ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਮਰਦਾਸ ਜੀ ਸਾਡੇ ਕਿੰਨਵੇਂ ਗੁਰੂ ਹੈ? ਤੀਸਰੇ ਗੁਰੂ। ਉਹ ਕਿੱਥੇ ਰਹਿੰਦੇ ਸੀਗੇ? ਕਿੱਥੇ ਰਹਿ ਕੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਸੀਗਾ? ਨੋ। ਕਿੱਥੇ ਰਹਿੰਦੇ ਸੀਗੇ? ਗੋਇੰਦਵਾਲ ਸਾਹਿਬ। ਕਿੱਥੇ ਰਹਿੰਦੇ ਸੀਗੇ? ਰਿਮੈਂਬਰ? ਯਾ, ਪਿਛਲੀ ਵਾਰੀ ਆਪਾਂ ਸਾਖੀ ਸੁਣੀ ਸੀਗੀ ਕਿ ਜਿਹੜਾ ਰਾਜਾ ਸੀਗਾ, ਹਰੀਚੰਦ ਸੀਗਾ, ਉਹ ਲੱਕੜਾਂ ਫਿਰ ਉੱਥੇ ਭੇਜਦਾ ਸੀਗਾ। ਜਿਹੜੇ ਸਿੱਖ ਸੀਗੇ ਨਾ, ਗੁਰੂ ਸਾਹਿਬ ਜੀ ਦੇ ਜਿਹੜੇ ਸਿੱਖ ਸੀ, ਉਹ ਪਹਿਲੇ ਗਏ ਸੀਗੇ ਉੱਥੇ ਉਹਦੇ ਰਾਜ ਦੇ ਵਿੱਚ। ਫਿਰ ਉਹ ਜਿਹੜਾ ਰਾਜਾ ਸੀ, ਉਹਦਾ ਮੁੰਡਾ ਸਿੱਖ ਹੋ ਗਿਆ ਸੀਗਾ। ਸਾਰਿਆਂ ਨੂੰ ਯਾਦ ਹੈ ਸਾਖੀ ਜਿਹੜੀ ਸੁਣੀ ਸੀ ਪਿਛਲੀ ਵਾਰੀ? ਓਕੇ, ਤੁਸੀਂ ਫਿਰ ਤੋਂ ਸੁਣ ਸਕਦੇ ਹੋ YouTube ਤੇ ਜਾ ਕੇ, ਰਾਈਟ? ਸੋ ਜਿਹੜਾ, do you remember ਕਿ ਜਦੋਂ ਰਾਜਾ ਆਪਣੀ ਰਾਣੀਆਂ ਨਾਲ ਉੱਥੇ ਆਇਆ ਸੀ, ਉਹਦੀ ਇੱਕ ਰਾਣੀ ਜਿਹੜੀ ਸੀਗੀ, ਉਹਨੇ ਫੇਸ ਕਵਰ ਕੀਤਾ ਹੋਇਆ ਸੀਗਾ ਤੇ ਗੁਰੂ ਸਾਹਿਬ ਜੀ ਨੇ ਸਹਿਜ ਸੁਭਾਏ ਕਿਹਾ ਸੀਗਾ ਕਿ ਜਦੋਂ ਤੁਸੀਂ ਗੁਰੂ ਦੇ ਦਰਸ਼ਨ ਕਰਨ ਆਣੇ ਹੈ ਤੇ ਤੁਸੀਂ ਮੂੰਹ ਢੱਕ ਕੇ ਥੋੜ੍ਹੀ ਆਓਗੇ, ਇਹ ਤੇ ਕਮਲੀ ਕੌਣ ਹੈਗੀ ਹੈ? ਉਹ ਸੱਚੀ ਕਮਲੀ ਹੋ ਗਈ ਸੀਗੀ, ਪਾਗਲ ਹੋ ਗਈ ਸੀਗੀ, ਰਾਈਟ? ਤੇ ਉਹ ਫਿਰ ਜੰਗਲ ਦੇ ਵਿੱਚ ਦੌੜ ਗਈ ਸੀਗੀ। ਸੋ ਇੱਕ ਉਸੇ ਟਾਈਮ ਦੇ ਵਿੱਚ ਇੱਕ ਹਕੀਮ ਸੀਗਾ, ਜਿਹੜਾ ਕਿ ਬੜਾ ਵਧੀਆ ਮਸ਼ਹੂਰ ਹਕੀਮ ਸੀਗਾ, ਤੇ ਉਹਨੂੰ ਇੱਕ ਬਿਮਾਰੀ ਹੋ ਜਾਂਦੀ ਹੈ। ਹਕੀਮ was kind of like a desi doctor. So ਉਹਨੂੰ ਇੱਕ ਬਿਮਾਰੀ ਹੋ ਜਾਂਦੀ ਹੈ, ਉਹ ਆਪਣਾ ਇਲਾਜ ਨਹੀਂ ਕਰ ਪਾਉਂਦਾ, ਈਵਨ ਕਿਸੇ ਕੋਲੋਂ ਵੀ ਉਹਦਾ ਇਲਾਜ ਨਹੀਂ ਹੋ ਪਾਉਂਦਾ। ਤੇ ਉਹਨੂੰ ਗੁਰੂ ਅਮਰਦਾਸ ਜੀ ਬਾਰੇ ਪਤਾ ਲੱਗਦਾ ਹੈ ਤੇ ਉਹ ਸੰਗਤਾਂ ਦੇ ਨਾਲ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਜਾਂਦਾ ਹੈ। ਜਦੋਂ ਉਹ ਦਰਸ਼ਨ ਕਰਨ ਵਾਸਤੇ ਜਾਂਦਾ ਵੈ ਤੇ ਗੁਰੂ ਸਾਹਿਬ ਜੀ ਦੀ ਜਿਹੜੀ ਖੜਾਂਵ ਸੀਗੀ, ਖੜਾਵਾਂ ਹੁੰਦੀਆਂ ਸੀਗੀਆਂ ਜਿਹੜੀਆਂ ਕਿ ਲੱਕੜ ਦੀ ਜੁੱਤੀ ਹੁੰਦੀ ਸੀਗੀ। ਸੋ ਗੁਰੂ ਸਾਹਿਬ ਜੀ ਦੀ ਜਿਹੜੀ ਖੜਾਂ ਸੀਗੀ, ਉਹ ਜਦੋਂ ਉਹਦੀ ਬਾਡੀ ਨੂੰ ਟੱਚ ਕਰਦੀ ਹੈ ਤੇ ਉਹਦਾ ਉਹ ਜਿਹੜਾ ਰੋਗ ਸੀਗਾ, ਉਹਦੀ ਜਿਹੜੀ ਉਹ ਪ੍ਰੋਬਲਮ ਸੀਗੀ, ਉਹ ਬਿਲਕੁਲ ਠੀਕ ਹੋ ਜਾਂਦਾ ਹੈ। ਸੋ ਉਸ ਤੋਂ ਬਾਅਦ ਉਹਦਾ ਦਿਲ ਨਹੀਂ ਕਰਦਾ ਕਿ ਉਹ ਗੋਇੰਦਵਾਲ ਸਾਹਿਬ ਨੂੰ ਛੱਡ ਕੇ ਜਾਏ, ਉਹ ਉੱਥੇ ਹੀ ਰੁਕ ਜਾਂਦਾ ਹੈ ਤੇ ਉਹ ਹਮੇਸ਼ਾ ਸੱਚ ਨਿਸੱਚ, ਸੱਚ ਨਿਸੱਚ ਬੋਲਦਾ ਰਹਿੰਦਾ ਹੈ ਤੇ ਇਸ ਕਰਕੇ ਉਹਦਾ ਨਾਮ ਹੀ ਸੱਚ ਨਿਸੱਚ ਪੈ ਜਾਂਦਾ ਹੈ। ਤੇ ਉਹ ਕੀ ਕਰਦਾ, ਲੰਗਰ ਹਾਲ 'ਚ ਸੇਵਾ ਕਰਦਾ, ਜੰਗਲ ਦੇ ਵਿੱਚ ਜਾ ਕੇ ਲੱਕੜਾਂ ਕੱਟ ਕੇ ਲਿਆਂਦਾ ਵੈ ਤਾਂ ਕਿ ਉਸ ਬਾਲਣ ਦੇ ਨਾਲ ਲੰਗਰ ਪੱਕ ਸਕੇ। ਸੋ ਇੱਕ ਦਿਨ ਉਹ ਜੰਗਲ ਦੇ ਵਿੱਚ ਜਾਂਦਾ ਹੈ ਤੇ ਉਹ ਖੜਾ ਹੁੰਦਾ, ਪਿੱਛੋਂ ਦੀ ਆ ਕੇ ਉਹਨੂੰ ਕੋਈ ਘੁੱਟ ਕੇ ਫੜ ਲੈਂਦਾ ਹੈ। ਉਹ ਜਦੋਂ ਪਿੱਛੇ ਮੁੜ ਕੇ ਦੇਖਦਾ ਹੈ ਕੌਣ ਹੁੰਦਾ, ਉਹ ਦੇਖਦਾ ਹੈ ਕਿ ਇੱਕ ਜਨਾਨੀ ਹੈ ਜਿਹੜੀ ਪਾਗਲ ਜਿਹੀ ਲੱਗਦੀ ਹੈ ਤੇ ਉਹ ਉੱਚੀ ਉੱਚੀ ਹੱਸਦੀ ਹੈਗੀ ਹੈ। ਉਹ ਬਹੁਤ ਜ਼ਿਆਦਾ ਡਰ ਜਾਂਦਾ ਹੈ, ਉਹ ਆਪਣੀ ਲੱਕੜਾਂ ਵੀ ਉੱਥੇ ਹੀ ਛੱਡ ਜਾਂਦਾ ਹੈ ਤੇ ਉਹ ਵਾਪਸ ਚਲਾ ਜਾਂਦਾ ਹੈ। ਤੇ ਗੁਰੂ ਅਮਰਦਾਸ ਜੀ ਨੂੰ ਜਾ ਕੇ ਕਹਿੰਦਾ ਹੈ ਕਿ ਮੈਂ ਅੱਜ ਲੱਕੜਾਂ ਨਹੀਂ ਲੈ ਕੇ ਆਇਆ, ਉੱਥੇ ਇੱਕ ਪਾਗਲ ਜਨਾਨੀ ਸੀਗੀ। ਗੁਰੂ ਸਾਹਿਬ ਜੀ ਕਹਿੰਦੇ, ਤੁਹਾਨੂੰ ਪਤਾ ਉਹ ਪਾਗਲ ਜਨਾਨੀ ਕੌਣ ਸੀਗੀ? ਉਹ ਉਸ ਰਾਜੇ ਦੀ ਰਾਣੀ ਸੀਗੀ ਜਿਹੜੀ ਕਮਲੀ ਹੋ ਕੇ ਜੰਗਲ ਦੇ ਵਿੱਚ ਭੱਜ ਗਈ ਸੀਗੀ। ਉਸ ਬੰਦੇ ਨੂੰ ਉਸ ਰਾਣੀ ਤੇ, ਉਸ ਜਨਾਨੀ ਤੇ ਬੜਾ ਤਰਸ ਆਉਂਦਾ ਹੈ।
ਤੇ ਉਹ ਆਪਣੇ ਮਨ ਦੇ ਵਿੱਚ ਸੋਚਦਾ ਹੈ ਕਿ ਮੈਂ ਉਹਨੂੰ ਕਿੱਦਾਂ ਇੱਥੇ ਲੈ ਕੇ ਆਵਾਂ, ਉਹ ਕਿੱਦਾਂ ਠੀਕ ਹੋਏਗੀ, ਉਹ ਤੇ ਇੱਥੇ ਆਏਗੀ ਨਹੀਂ ਕਿਉਂਕਿ ਉਹ ਪਾਗਲ ਹੈਗੀ ਹੈ। ਸੋ let's, ਜੇ ਮੈਂ ਠੀਕ ਹੋ ਸਕਦਾ ਗੁਰੂ ਸਾਹਿਬ ਜੀ ਦੀ ਖੜਾਂ ਦੇ ਨਾਲ, ਹੋ ਸਕਦਾ ਹੈ ਕਿ ਗੁਰੂ ਸਾਹਿਬ ਦੀ ਜਿਹੜੀ ਖੜਾਂ ਹੈਗੀ ਹੈ, ਉਹ ਜੁੱਤੀ ਹੈਗੀ ਹੈ, ਜੇ ਉਹਦੇ ਨਾਲ ਟੱਚ ਹੋਏਗੀ, ਸ਼ਾਇਦ ਉਹ ਵੀ ਠੀਕ ਹੋ ਜਾਏ, ਸ਼ਾਇਦ ਨਹੀਂ, ਪੱਕਾ ਠੀਕ ਹੋ ਜਾਏ। ਸੋ ਗੁਰੂ ਸਾਹਿਬ ਜੀ ਨੂੰ ਕਹਿੰਦਾ ਹੈਗਾ ਹੈ ਕਿ ਮੈਨੂੰ ਤੁਸੀਂ ਆਪਣੀ ਇੱਕ ਖੜਾਂ ਦੇ ਦਿਓ। ਤੇ ਗੁਰੂ ਸਾਹਿਬ ਜੀ ਉਹਨੂੰ ਇੱਕ ਖੜਾਂ ਦਿੰਦੇ ਹੈਗੇ ਆ। ਉਹ ਜੰਗਲ 'ਚ ਜਾਂਦਾ ਹੈਗਾ, ਉਹ ਫਿਰ ਤੋਂ ਜਨਾਨੀ ਆ ਕੇ ਉਹਨੂੰ ਘੁੱਟ ਕੇ ਫੜ ਲੈਂਦੀ ਹੈ ਤੇ ਜਦੋਂ ਉਹ ਖੜਾਂ ਨੂੰ ਟੱਚ ਕਰਦੇ ਆ, ਉਹ ਬਿਲਕੁਲ ਠੀਕ ਹੋ ਜਾਂਦੀ ਹੈ ਤੇ ਉਹਨੂੰ ਆਪਣੇ ਨਾਲ ਗੋਇੰਦਵਾਲ ਸਾਹਿਬ ਲੈ ਕੇ ਆਉਂਦੇ ਆ ਤੇ ਗੁਰੂ ਸਾਹਿਬ ਜੀ ਉਹਨੂੰ ਸੋਹਣੇ ਬਸਤਰਾਂ ਦੇ ਨਾਲ ਨਿਵਾਜਦੇ ਹੈਗੇ ਆ ਤੇ ਗੁਰੂ ਸਾਹਿਬ ਜੀ ਉਹਨਾਂ ਦੋਨਾਂ ਦਾ ਵਿਆਹ ਕਰਾ ਦਿੰਦੇ ਆ ਤੇ ਜਿਹੜੀ ਦੂਜੀ ਖੜਾਂ ਸੀਗੀ, ਉਹ ਵੀ ਉਹਨਾਂ ਨੂੰ ਦੇ ਦਿੰਦੇ ਆ। That way they know ਕਿ what is the real meaning of a married life, ਕਿ ਜਿਹੜੇ ਹਸਬੈਂਡ ਵਾਈਫ ਹੈ, ਉਹਨਾਂ ਨੂੰ ਇੱਕ ਦੂਜੇ ਦੇ ਨਾਲ ਇੱਕ ਮਤ ਦੇ ਨਾਲ, ਅੰਡਰਸਟੈਂਡਿੰਗ ਦੇ ਨਾਲ ਚੱਲਣਾ ਪੈਂਦਾ ਹੈ ਨਾ, ਕਿਉਂਕਿ ਜਿਹੜੀ ਇੱਕ ਖੜਾਂ, ਜਦੋਂ ਅਸੀਂ ਜੁੱਤੀ ਪਾਉਂਦੇ ਆ, ਇੱਕ ਜੁੱਤੀ ਥੋੜੀ ਪਾਉਂਦੇ ਹੈਗੇ ਆ, ਦੋਨੋਂ ਪਾ ਕੇ ਤੁਰਦੇ ਹੈਗੇ ਆ, ਹੈ ਨਾ? ਸੋ ਗੁਰੂ ਸਾਹਿਬ ਨੇ ਜਦੋਂ 22 ਮੰਜੀਆਂ ਦੀ ਸਥਾਪਨਾ ਕੀਤੀ ਸੀਗੀ, ਮੰਜੀਆਂ ਮੀਨਸ ਜਦੋਂ ਉਹਨਾਂ ਨੇ ਉਹ ਜਗ੍ਹਾਵਾਂ ਜਿੱਥੇ ਜਿੱਥੇ ਸਿੱਖੀ ਦਾ ਪ੍ਰਚਾਰ ਹੋਣਾ ਸੀਗਾ ਕੀਤਾ ਸੀਗਾ, ਉਹਦੇ ਵਿੱਚੋਂ ਇੱਕ ਮੰਜੀ ਉਸ ਸੱਚ ਨਿਸੱਚ ਨੂੰ ਦਿੱਤੀ ਸੀਗੀ। ਹੁਣ ਅਸੀਂ ਗੁਰੂ ਸਾਹਿਬ ਜੀ ਦਾ ਨਾਮ ਲਵਾਂਗੇ, ਸਾਰਿਆਂ ਦੀ ਆਵਾਜ਼ ਪਿੱਛੇ ਆਣੀ ਚਾਹੀਦੀ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।